ਜਦੋਂ ਸਾਰੇ ਬਾਹਾਂ ਖੜੀਆਂ ਕਰਦੇ ਨੇ ਨਾ ਵੀ ਸਾਡੀ ਦਵਾਈ ਨਹੀਂ ਹੁਣ ਕੰਮ ਕਰਦੀ, ਹੁਣ ਦਵਾ ਕੁਝ ਗੁਰੂ ਜੀਵਨ ਚੋਂ ਕੱਢ ਦਵੇਗਾ। ਕਈ ਵਾਰ ਪੰਡਤ ਸ਼ਿਵਦੱਤ ਨੇ ਮਨ ਵਿੱਚ ਇੱਕ ਦਿਨ ਫੁਰਨਾ ਆਇਆ, ਉਹਦਾ ਸਰੂਪ ਤੁਹਾਨੂੰ ਉਸ ਦਿਨ ਸਮਝਾਂਗਾ ਜਿਸ ਦਿਨ ਮੈਨੂੰ ਮੇਰੇ ਇਸ਼ਟ ਸ਼੍ਰੀ ਰਾਮਚੰਦਰ ਦੇ ਰੂਪ 'ਚ ਦਰਸ਼ਨ ਦਿਓਗੇ। ਇਹ ਮਨ ਦਾ ਫੁਰਨਾ ਹੈ, ਉੱਚੀ ਨਹੀਂ ਬੋਲਿਆ। ਗੰਗਾ ਕਿਨਾਰੇ ਗੋਬਿੰਦ ਰਾਏ ਜੀ ਖੇਲਦੇ ਸਨ ਸਾਥੀਆਂ ਨਾਲ। ਸ਼ਿਵਦੱਤ ਜੀ ਦੇ ਕਰੀਬ ਗਏ, ਜੀ ਅੱਖਾਂ ਤੇ ਹੱਥ ਰੱਖਤੇ ਤੇ ਕਹਿੰਦੇ, ਪੰਡਤ ਜੀ ਮੈਂ ਆ ਗਿਆ। ਸ਼ਿਵਦੱਤ ਜੀ ਆਵਾਜ਼ ਸੁਣ ਕੇ ਨਾ ਕੰਬੇ, ਰੋਮ ਥਰਥਰਾ ਗਿਆ, ਬਾਸ ਬੜੀ ਅਗੰਮੀ ਸੀ। ਸੋਚਦੇ ਨੇ ਮਨਾ ਬੰਦਗੀ ਕੀਤੀ ਹੈ, ਭਗਤੀ ਕੀਤੀ ਹੈ, ਦਾ ਇੰਤਜ਼ਾਰ ਦੀਆਂ ਘੜੀਆਂ ਖਤਮ। ਰਾਮਚੰਦਰ ਮਹਾਰਾਜ ਆ ਗਏ ਨੇ। ਖੋਲੀਆਂ ਤੇ ਸਾਹਮਣੇ ਰੋਸ਼ਨ ਚਿਹਰਾ ਗੋਬਿੰਦ ਰਾਏ ਦਾ ਤੱਕਿਆ। ਤੁਸੀਂ ਕੌਣ? ਕਹਿੰਦੇ ਜਿਹਨੂੰ ਰੋਜ਼ ਯਾਦ ਕਰਦਾ ਹੈ। ਝਾਕ ਪਈ ਸ੍ਰੀ ਰਾਮਚੰਦਰ ਦੀ, ਅੱਖਾਂ ਫਿਰ ਮਲੀਆਂ ਵੀ ਕੋਈ ਹੋਰ ਨਾ ਹੋਵੇ, ਮਲ ਕੇ ਵੇਂਹਦੇ ਨੇ ਤੇ ਉਹ ਵਾਕਿਆ ਹੀ ਸ੍ਰੀ ਰਾਮਚੰਦਰ ਪ੍ਰਗਟ ਨੇ। ਕਹਿੰਦੇ ਵੈਰਾਗ ਜ਼ਾਰੋ ਜ਼ਾਰ ਰੋ ਪਏ। ਅੱਜ ਤੋਂ ਮੂਰਤੀ ਪੂਜਾ ਬੰਦ। ਗੋਬਿੰਦ ਰਾਏ ਦੇ ਚਰਨਾਂ ਦਾ ਧਿਆਨ ਸ਼ੁਰੂ। ਕਿਨਾਰੇ ਖੇਡਣਾ ਤੇ ਸ਼ਿਵਦੱਤ ਜੀ ਨੇ ਦਰਸ਼ਨ ਕਰਨੇ, ਤੇ ਜਿਸ ਦਿਨ ਨਾ ਆਉਣਾ ਉਸ ਦਿਨ ਗੁਰੂ ਕੇ ਮਹਿਲਾਂ 'ਚ ਜਾ ਕੇ ਦਰਸ਼ਨ ਕਰਨੇ। ਤਕਰੀਬਨ ਰੋਜ਼ ਆ ਕੇ ਅੱਖਾਂ ਤੇ ਹੱਥ ਰੱਖ ਕੇ ਆਖਣਾ, ਪੰਡਤ ਜੀ ਝਾਤ, ਜਿਵੇਂ ਬੱਚਿਆਂ ਦਾ ਸੁਪਨਾ ਹੈ, ਤੇ ਫੜ ਕੇ ਗਲੇ ਨਾਲ ਲਾ ਲੈਣਾ, ਮੇਰੇ ਮੁਰਸ਼ਦ ਆਏ ਨੇ। ਪ੍ਰੇਮੀ ਬਣ ਗਏ। ਤੇ ਗੁਰੂ ਗੋਬਿੰਦ ਸਿੰਘ ਜੀ ਦੀ ਗੋਦ ਵਿੱਚ ਸਵਾਸ ਛੱਡੇ ਸਨ ਅਨੰਦਪੁਰ ਜਾ ਕੇ ਪੰਡਤ ਸ਼ਿਵਦੱਤ ਨੇ। ਮਹਾਰਾਜ ਨੇ ਅਖੀਰ ਤੱਕ ਨਿਭਾਈ।